ਲੈ ਵੀ ਪਹੁੰਚੇ ਹੋਏਗੇ Mullanpur Bakra Mandi ਦੇ ਵਿੱਚ ਤੇ ਆਪਣੇ ਕੋਲੇ ਰਾਜੂ ਬਾਬਾ ਗਾ, ਸੌਂਦੇ ਵਾਲਾ। ਗੱਲਬਾਤ ਕਰ ਦਾਂਗੇ। ਕਿਵੇਂ ਰਾਜੂ ਬਾਈ, ਹੋਰ ਕੰਮ ਕਾਰ ਕਿਵੇਂ ਆ?
ਵਧੀਆ ਵੀਰੇ, ਕੰਮ ਕਾਰ ਵਧੀਆ, ਟੌਪ ਆ ਵੀਰੇ।
ਠੀਕ ਆ। ਕਿੰਨੀਆਂ ਵੇਚਤੀਆਂ ਅੱਜ ਬਾਈ?
ਵੀਰੇ ਤਿੰਨ ਵੇਚੀਆਂ ਨੇ ਯਾਰ।
ਤਿੰਨ ਵੇਚਤੀਆਂ।
ਹਾਂ, ਵਧੀਆ ਚੱਲ ਰਿਹਾ।
ਵਧੀਆ ਕੰਮ ਚੱਲ ਰਿਹਾ ਹੈਗਾ? ਠੀਕ ਆ।
ਹਾਂ,
ਕਿੰਨੀਆਂ ਬੱਕਰੀਆਂ ਨੇ ਆਪਣੇ ਕੋਲ, ਲੈ ਕੇ ਕਿੰਨੀਆਂ ਆਏ ਹੋਗੇ?
ਆਪਾਂ ਲੈ ਕੇ ਆਏ ਸੀ ਵੀਰੇ ਬਾਰਾਂ ਬੱਕਰੀਆਂ, ਪੰਦਰਾਂ ਬੱਚੇ।
ਬਾਰਾਂ ਬੱਕਰੀਆਂ, ਪੰਦਰਾਂ ਬੱਚੇ।
ਹਾਂ, ਬੱਚੇ ਵੇਚਣ ਵਾਸਤੇ ਲਿਆਏ ਸੀਗੇ ਨਾਲ ਬੱਕਰੀਆਂ ਦੇ।
ਠੀਕ ਆ। ਇਹ ਗੱਬਣਾ ਕਿੰਨੀਆਂ ਨੇ ਅੱਜ?
ਹਾਂ, ਗੱਬਣਾ ਹੈਗੀਆਂ ਨੇ ਵੀਰੇ ਬੱਕਰੀਆਂ ਦੋ, ਦੋ ਨੇ ਵੀਰੇ ਫਿਲਹਾਲ ਤਾਂ, ਤਿੰਨ
ਠੀਕ ਠੀਕ ਆ। ਸੂਈਆਂ ਹੋਈਆਂ ਬਾਈ?
ਸੂਈਆਂ ਹੋਈਆਂ ਸੀ ਵੀਰੇ ਚਾਰ, ਚਾਰ ਕੋਈ ਇੱਕ ਅੱਧੀ ਦੁੱਧ ਵਾਲੀ ਹੋਣੀ ਵੇਚਾਂਗੇ।
ਸੂਈਆਂ ਹੋਈਆਂ ਚਾਰ। ਠੀਕ ਠੀਕ ਆ। ਬਾਕੀ ਫੰਡਰਾਂ ਨੇ ਹੈਂ ਜਾਂ?
ਹਾਂ, ਦੁੱਧ ਵਾਲੀਆਂ ਨੇ ਮਤਲਬ ਕਿ।
ਠੀਕ ਆ। ਆਹ ਬਈ ਬੱਕਰੀ ਕਿਵੇਂ ਹੈਗੀ?
ਹਾਂ, ਇਹ ਗੱਬਣਾ ਵੀਰੇ।
ਲੈ ਵੀ ਗੱਬਣ ਬੱਕਰੀ ਹੈਗੀ, ਵੱਡੀ ਬੱਕਰੀ ਆ ਨਾ ਇਹ।
ਹਾਂ ਵੀਰੇ, ਹਾਈਟ ਹੋਊਗੀ ਵੀਰੇ ਅਠੱਤੀ ਪਲੱਸ ਇਹਦੀ।
ਕਿੰਨੀ ਹਾਈਟ ਹੋਊ ਇਹਦੀ? ਲੈ ਵੀ ਅਠੱਤੀ ਪਲੱਸ ਹਾਈਟ ਆ ਗਈ, ਦੇਖ ਸਕਦੇ ਹੋਗੇ। ਤੇ ਇਹ ਕਿਵੇਂ ਸੂਏ ਹੈਗੀ?
ਇਹ ਦੂਜਾ ਸੂ ਵੀਰੇ।
ਦੂਜਾ ਸੂਆ ਸੂਗੀ? ਲੈ ਵੀ ਦੂਜਾ ਸੂਆ ਸੂਗੀ।
ਹਾਂ, ਅੱਠ ਦੰਦ ਆ ਵੀਰੇ, ਫਰੈਸ਼ ਨਵੀਂ ਬੱਕਰੀ ਆ।
ਅੱਠ ਦੰਦ ਹੋਣੀ ਨਾ? ਅੱਠ ਦੰਦ ਆ ਬਈ, ਵੱਡੀ ਬੱਕਰੀ ਹੈਗੀ, ਇਹੋ ਜਿਹੀ ਗੱਲ ਹੈਗੀ। ਕਿੰਨਾ ਟਾਈਮ ਰਹਿ ਗਿਆ ਸੂਣ ਦਾ ਬਈ?
ਇਹ ਵੀਰੇ ਚੌਥਾ ਮਹੀਨਾ ਲੱਗ ਗਿਆ ਇਹਨੂੰ।
ਚੌਥਾ ਮਹੀਨਾ ਲੱਗ ਗਿਆ। ਲੈ ਵੀ ਚੌਥਾ ਮਹੀਨਾ ਲੱਗ ਗਿਆ ਨਾ। ਕੀ ਮੰਗਿਆ ਕੀ ਇਹਦਾ?
ਹਾਂ ਜੀ, ਇਹਦਾ ਮੰਗਿਆ ਪਚਵੰਜਾ ਹਜ਼ਾਰ ਰੁਪਈਆ ਵੀਰੇ।
ਲੈ ਵੀ ਪਚਵੰਜਾ ਹਜ਼ਾਰ ਰੁਪਇਆ ਮੰਗਿਆ ਬੱਕਰੀ ਦਾ ਘਰ ਦੇ ਸਾਈਡ ਤੇ ਬਈ, ਬਾਕੀ ਬਣ ਜੂ ਮੌਕੇ ਤੇ। ਇਹ ਬਈ ਨਾਗਰੀ, ਇਹ ਬੱਚਾ ਇਹਦਾ ਗਾ?
ਆਹ ਬੱਚਾ ਇਹਦਾ ਵੀਰੇ, ਇਹ ਬੱਕਰਾ ਵੀਰੇ।
ਕੀ ਹੈਗਾ ਇਹ? ਲੈ ਵੀ ਇੱਕ ਬੱਚਾ ਮਗਰ ਬੱਕਰਾ ਗਾ, ਦੇਖ ਸਕਦੇ ਹੋ ਨਾ। ਕੱਦ ਹੋਊਗਾ ਸੱਤੀ ਸਾਢੇ ਸੱਤੀ ਇੰਚ।
ਹਾਂ ਵੀਰੇ, ਥੱਲੋਂ ਦੀ ਸਾਫ ਆ ਬੱਕਰੀ, ਬੱਕਰੀ ਬਹੁਤ ਚੰਗੀ ਆ।
ਥੱਲੋਂ ਦਿਖਾ ਦੇ ਬਾਈ, ਕੋਈ ਨੁਕਸ ਤਾਂ ਨਹੀਂ ਹੈਗਾ?
ਨਾ ਵੀਰੇ, ਜਮਾ ਵੀ ਨਹੀਂ।
ਕੈਮੇ ਸੂਏ ਹੈਗੀ?
ਇਹ ਦੂਜਾ ਸੂਆ ਸੂਈ ਹੋਈ ਆ ਵੀਰੇ,
ਦੂਜੇ ਸੋ ਸੂ ਬਈ, ਅੱਠ ਦੰਦ ਆ ਗਈ ਤੇ ਨੱਕ ਨਕੌੜਾ ਦੇਖ ਸਕਦੇ ਹੋਗੇ। ਚੰਗੀ ਬੱਕਰੀ ਆ ਨਾ। ਦੁੱਧ ਪੱਖੋਂ ਕਿਵੇਂ ਆ ਗਈ? ਚੰਗੀ ਆ?
ਦੁੱਧ ਪੱਖੋਂ ਚੰਗੀ ਆ ਵੀਰੇ।
ਕੀ ਮੰਗਿਆ ਕੀ ਇਹਨਾਂ ਦਾ?
ਇਹਦਾ ਪੈਂਤੀ ਹਜ਼ਾਰ ਰੁਪਈਆ ਮੰਗਿਆ ਵੀਰੇ।
ਲੈ ਵੀ ਇਹਦਾ ਪੈਂਤੀ ਹਜ਼ਾਰ ਰੁਪਇਆ ਬੱਚੇ ਨਾਲ। ਬੱਚਾ ਚੰਗਾ ਬਹੁਤ ਹੈਗਾ ਬੱਚਾ ਹਨਾ।
ਹਾਂ,
ਬਾਕੀ ਬਈ ਮੌਕੇ ਤੇ ਬਣ ਜੂ। ਲੈ ਵੀ ਹੋਰ ਫੜੋ ਬਈ ਬੱਕਰੀ, ਹੋ ਜਾ ਪਰਾਂ। ਦੱਸ ਬਈ ਇਹਦੇ ਬਾਰੇ।
ਇਹ ਗੱਭਣ ਆ ਵੀਰੇ ਵੀ ਚਾਰ ਮਹੀਨਿਆਂ ਦੇ ਕਰੀਬ ਆ।
ਠੀਕ ਆ। ਲੈ ਵੀ ਚਾਰ ਕੁ ਮਹੀਨੇ ਦੀ ਗੱਭਣ ਆ ਗਈ, ਰਹਿ ਗਿਆ ਮਹੀਨਾ ਕੁ ਬਸ ਸੂਣ ਦਾ। ਕਿੰਨੇ ਸੂਇਆ ਵੀ ਇਹ?
ਇਹ ਵੀ ਦੂਜਾ ਸੂਗੀ ਵੀਰੇ।
ਫੜੀ। ਲੈ ਵੀ ਦੂਜਾ ਸੂਆ ਸੂਗੀ। ਹਾਈਟ ਛੱਤੀ ਇੰਚ ਦੀ ਹਾਈਟ ਹੈ ਨਾ?
ਹਾਂ ਵੀਰੇ, ਛੱਤੀ ਸੈਂਤੀ ਇੰਚ ਦੀ ਹੈਗੀ।
ਛੱਤੀ ਸੈਂਤੀ ਇੰਚ ਦੀ ਹਾਈਟ ਆ ਗਈ। ਕੀ ਮੰਗਿਆ ਬਈ ਇਹਦਾ?
ਇਹਦਾ ਵੀਰੇ ਅਠੱਤੀ ਹਜ਼ਾਰ ਰੁਪਈਆ ਮੰਗਿਆ।
ਲੈ ਵੀ ਅਠੱਤੀ ਹਜ਼ਾਰ ਰੁਪਏ ਮੰਗਿਆ। ਚੰਗੀ ਬੱਕਰੀ ਹੈਗੀ, ਦੇਖ ਸਕਦੇ ਹੋ। ਦੋ ਬੱਚੇ ਦੇ ਦੂਗੀ?
ਆਰਾਮ ਨਾਲ ਵੀਰੇ।
ਦੋ ਬੱਚੇ ਦੇ ਦੂ ਹਨਾ। ਨੱਕ ਨਕੌੜੇ ਦੀ ਵਧੀਆ ਬਈ ਘਰ ਦੇ ਸਾਈਡ ਤੇ।
ਹਾਂ ਵੀਰੇ, ਚੰਗੀ ਆ ਬੱਕਰੀ ਵੀਰੇ।
ਇਹ ਬਈ ਲਾਲ।
ਇਹ ਵੀਰੇ ਦੁੱਧ ਦਿੰਦੀ ਹੈਗੀ, ਬੱਚਾ ਨਹੀਂ ਹੈਗਾ ਇਹਦੇ ਮਗਰ।
ਠੀਕ ਆ। ਲੈ ਵੀ ਦੁੱਧ ਦਿੰਦੀ ਆ ਬਈ, ਬੱਚਾ ਨਹੀਂ ਹੈਗਾ।
ਹਾਂ, ਥਣ ਬੱਟਾ ਓਕੇ ਆ ਵੀਰੇ, ਨਵੀਂ ਆ, ਦੂਜਾ ਸੂਆ ਸੂਈ ਹੋਈ ਆ ਵੀਰੇ,
ਥਣ ਓਕੇ ਨੇ ਬਈ। ਥਣ ਥਣ ਦਿਖਾ ਦੇ ਲੈ ਵੀ ਥਣ ਦਿਖਾ ਦੇ, ਦੇਖ ਸਕਦੇ ਹੋ ਬਈ ਥਣ ਚੰਗੇ ਨੇ ਤੇ ਨੱਕ ਨਕੌੜੇ ਦੀ ਵਧੀਆ। ਦੂਜਾ ਸੂਆ ਸੂਈ, ਅੱਠ ਦੰਦ ਹੋਣੀ ਹੈ ਨਾ।
ਅੱਠ ਦੰਦ ਫਰੈਸ਼ ਆ ਵੀਰੇ।
ਕੀ ਮੰਗਿਆ ਇਹਦਾ ਬਈ?
ਇਹਦਾ ਵੀਰੇ ਬਾਈ ਹਜ਼ਾਰ ਮੰਗਿਆ, ਬਾਕੀ ਮੌਕੇ ਤੇ ਕਰ ਲਾ।
ਲੈ ਵੀ ਬਾਈ ਹਜ਼ਾਰ ਰੁਪਇਆ ਮੰਗਿਆ ਗਾ। ਕੰਨ ਕੁੰਨ ਦੇਖ ਸਕਦੇ ਹੋ ਕਿ ਬਾਕੀ ਮੌਕੇ ਤੇ ਮਾਨ ਤਾਨ ਹੋ ਜੂ। ਬੱਚਾ ਤਾਂ ਨਹੀਂ ਕਿ ਮਗਰ ਨਾ?
ਨਹੀਂ, ਬੱਚਾ ਨਹੀਂ ਹੈਗਾ ਵੀਰੇ।
ਬੱਚਾ ਕੋਈ ਨਹੀਂ ਹੈਗਾ ਜੀ।
ਤੇ ਇਹ ਬਈ
ਇਹ ਵੀਰੇ ਭਲੂਣ ਸੂਈ ਹੋਈ ਆ, ਡੱਬਾ ਬੱਚਾ ਇੱਕ ਆ ਮਗਰ, ਦੰਦ ਛੇ ਆ ਵੀਰੇ।
ਠੀਕ ਆ। ਦੰਦ ਕਿਵੇਂ ਹੈਗੀ? ਲੈ ਵੀ ਛੇ ਦੰਦ ਆ ਗਈ। ਥਣ ਥੁਣ ਦੇਖ ਸਕਦੇ ਹੋਗੇ ਬੱਬੂ, ਦਿਖਾ ਦੇ ਸਮਾਰ ਕੇ। ਤੇ ਬੱਕਰੀ ਚੰਗੀ ਹੈਗੀ ਨਾ।
ਹਾਂ ਜੀ। ਨਾ ਇਹ ਨਹੀਂ ਹੈਗਾ।
ਹਾਈਟ ਕਿੰਨੀ ਕੁ ਇਹਦੀ? ਹਾਈਟ ਕਿੰਨੀ ਕੁ ਇਹਦੀ?
ਹੈਟ ਹੈਗੀ ਆ ਵੀਰੇ ਇਹਦੀ ਛੱਤੀ ਸੈਂਤੀ, ਭਲੂਣ ਸੂਈ ਹੋਈ ਆ। ਉਹ ਬੱਚਾ ਉਹਨਾਂ ਨੂੰ ਕਰੀ ਚੱਕ ਕੇ।
ਬੱਚਾ ਕੀ ਹੈ ਇਹਦੇ ਮਗਰ?
ਬੱਕਰਾ ਵੀਰੇ,
ਲੈ ਵੀ ਬੱਕਰਾ ਇਹਦੇ ਮਗਰ ਨਾ। ਨੱਕ ਨੁੱਕ ਦਿਖਾ ਦੇ ਬੱਬੂ ਸਮਾਰ ਕੇ। ਕਿੰਨੇ ਰੁਪਏ ਮੰਗੇ ਨੇ ਇਹਦੇ?
ਇਹਦਾ ਵੀਰੇ ਪੈਂਤੀ ਹਜ਼ਾਰ ਰੁਪਇਆ ਮੰਗਿਆ ਬੱਚਾ ਆ।
ਜਾਇ ਜਾਇ ਜਾ ਕਰ ਲਾ ਕੋਈ।
ਕੋਈ ਨਹੀਂ ਵੀਰੇ, ਬਾਕੀ ਮੌਕੇ ਤੇ ਕਰ ਲਾਂਗੇ, ਹੋ ਜੂਗਾ ਹੋ ਜੂ।
ਹੋ ਜੂ ਮੌਕੇ ਤੇ? ਲੈ ਵੀ ਮੌਕੇ ਤੇ ਮਾਨਤਾਨ ਹੋ ਜੂਗਾ, ਇਹੀ ਜਿਹੀ ਗੱਲ ਨਹੀਂ ਹੈਗੀ, ਸਿਰੇ ਨਹੀਂ ਜਾਂਦਾ ਹੈਗਾ ਬਾਬਾ। ਹੋਰ ਫੜੋ ਜੀ ਬੱਕਰੀ। ਲੈ ਵੀ ਆਹ ਆ ਗਈ ਬੂਰ ਕੰਨੀ। ਦੱਸ ਬਈ ਰਾਜੂ ਇਹਦੇ ਬਾਰੇ।
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ, ਬੱਚਾ ਮਗਰ ਇੱਕ ਆ ਇਹਦੇ ਮਗਰ।
ਠੀਕ ਆ।
ਹਾਂ, ਬੱਕਰੀ ਚੰਗੀ ਆ, ਥਣ ਲੇਵਾ ਚੰਗਾ ਵੀਰੇ।
ਥਣ ਲੇਵਾ ਦਿਖਾ ਦੇ ਬੱਬੂ ਸਮਾਰ ਕੇ ਬਈ, ਦੇਖ ਸਕਦੇ ਹੋ ਨਾ ਥਣ ਚੰਗੇ ਨੇ।
ਲੈ ਕੋਈ ਏਖੜ ਫੇਖੜ ਨਹੀਂ, ਚੰਗਾਈ ਹੋਈ ਆ ਵੀਰੇ।
ਅੱਛਾ ਜੀ, ਕੀ ਆ ਬੱਚਾ ਮੰਗ ਰਹੇ ਤੇ?
ਹਾਂ, ਬੱਚਾ ਬੱਕਰਾ ਵੀਰੇ।
ਬੱਕਰਾ। ਲੈ ਵੀ ਬੱਕਰਾ ਗਾ। ਕਿੰਨੇ ਰੁਪਏ ਦੀ ਦੇ ਦੇਗਾ?
ਇਹ ਦੇ ਦਾਂ ਵੀਰੇ ਅਠਾਈ ਹਜ਼ਾਰ ਰੁਪਇਆ ਮੁੱਲ ਕਰਦੇ ਆ, ਪੱਚੀ ਦੀ ਦੇ ਦਾਂਗੇ।
ਲੈ ਵੀ ਅਠਾਈ ਹਜ਼ਾਰ ਰੁਪਏ ਮੰਗਿਆ, ਪੱਚੀ ਦੇ ਦੋਗੇ। ਆਹਾ ਬਈ ਪੂਰੀ ਜੀ ਕੀ ਹੈਗਾ?
ਇਹਦੇ ਮਗਰ ਵੀ ਇੱਕ ਬੱਚਾ ਵੀਰੇ, ਇਹਦੇ ਮਗਰ ਵੀ ਬੱਕਰਾ ਹੀ ਆ।
ਲੈ ਵੀ ਇਹਦੇ ਮਗਰ ਵੀ ਬੱਕਰਾ ਹੀ ਆ। ਕਿੰਨੇ ਸੂਏ ਹੈਗੀ ਇਹ?
ਇਹ ਤੀਜਾ ਸੂਆ ਸੂਈ ਹੋਊਗੀ ਵੀਰੇ, ਅੱਠ ਦੰਦ ਫਰੈਸ਼ ਆ, ਥਣ ਬੰਨੇ ਦੀ ਸਾਫ ਆ ਵੀਰੇ।
ਤੀਜਾ ਸੂਆ ਸੂਈ ਬਈ, ਅੱਠ ਦੰਦ ਆ ਗਈ। ਠੀਕ, ਥਣ ਥੁਣ ਵਧੀਆ ਨੇ।
ਬੱਕਰੀ ਵੀਰੇ ਆਪਣੀ ਗਾਰੰਟੀ ਮਿਲੂਗੀ ਥਣ ਬੱਟੇ ਦੀ।
ਅੱਛਾ
ਹਾਂ ਵੀ ਮਤਲਬ ਕਿ ਅਸੀਂ ਆਪ ਹੀ ਪਸ਼ੂ ਦੇਖ ਕੇ ਲੈਂਦੇ ਆ, ਪਹਿਲੀ ਗੱਲ ਜਦੋਂ ਲੈਂਦੇ ਹਾਂ ਅਸੀਂ।
ਠੀਕ ਆ, ਬੱਕਰਾ ਦੇ ਮਗਰ।
ਹਾਂ ਵੀਰੇ, ਬੱਕਰਾ ਇਹਦੇ।
ਠੀਕ ਆ। ਲੈ ਮਿੱਤਰੋ ਇਹ ਸੀਗਾ ਬੱਕਰੀਆਂ ਦੇਖ ਸਕਦੇ ਹੋ। ਬਾਕੀ ਬਾਈ ਨਿਗਾਹ ਮਾਰਦੇ ਦੇਖ ਸਕਦੇ ਹੋਗੇ।
ਹੂੰ, ਆਹ ਬੱਚੇ ਵੀ ਹੈਗੇ ਨੇ ਬਕਾਊ ਜੀ, ਲਾਈ ਝੋਲਾ।
ਕਿਹੜੇ ਕਿਹੜੇ ਬੱਚੇ ਨੇ ਬਾਈ?
ਆਓ ਖੜੇ ਵੀਰੇ, ਇੱਧਰ ਮਾਰ ਦੋ ਕੈਮਰਾ ਘੁਮਾ ਦੇ।
ਆਹ ਕਿਵੇਂ ਆ ਗਈ?
ਇਹ ਪੱਠ ਆ ਵੀਰੇ, ਦੋ ਦੰਦ।
ਅੱਛਾ ਦੁੱਗੀ ਪਾਠਾ।
ਹਾਂ ਜੀ,
ਲੈ ਵੀ ਦੁੱਗੀ ਪਾਠਾ ਵੀ ਜੈਡ ਬਲੈਕ ਆ ਗਈ, ਦੇਖ ਸਕਦੇ ਹੋ ਨਾ। ਇਹ ਕਿੰਨੇ ਰੁਪਈਆਂ ਦੀ?
ਇਹ ਦੇ ਦਾਂਗੇ ਵੀਰੇ ਤੇਰਾਂ ਹਜ਼ਾਰ ਦੀ।
ਤੇਰਾਂ ਹਜ਼ਾਰ ਰੁਪਏ ਦੀ। ਬਾਕੀ ਹੋਰ ਬੱਚੇ ਕਿਹੜੇ ਕਿਹੜੇ ਨੇ ਬਈ ਦਿਖਾਈ ਅੱਗੇ ਮਾੜਾ ਜਿਹਾ।
ਆਹ ਖੜੇ ਬੱਚੇ ਜੀ,
ਹਾਂ ਦੋ। ਕੀ ਕੀ ਨੇ ਇਹ?
ਬੱਚੇ ਦਾ ਸੱਤ ਅੱਠ ਨੇ ਜੀ, ਬੱਕਰੇ ਹੀ ਨੇ ਸਾਰੇ।
ਅੱਛਾ, ਕਿੰਨੇ ਕਿੰਨੇ ਰੁਪਏ ਨੂੰ ਦੇ ਦੋਗੇ ਇਹ?
ਹਾਂ, ਆਹ ਦੇਖ ਲਓ ਵੀਰੇ, ਜੇ ਕੋਈ ਅੱਠ ਦੇ ਅੱਠ ਹੀ ਪਾਉਂਦਾ ਦੜਾ ਪਾ ਦਾਂ ਵੀਰੇ ਸੱਤ ਹਜ਼ਾਰ ਨੂੰ।
ਹੂੰ ਲੈ ਵੀ ਦੜਾ ਸੱਤ ਹਜ਼ਾਰ ਨੂੰ, ਬੱਚਾ ਕਿਹੜਾ ਮਰਜ਼ੀ ਫੜ ਲਿਓ, ਪਰ ਦੜੇ ਦੇ ਵਿੱਚ ਦੜਾ ਦੜਾ ਕੱਲਾ ਕੱਲਾ ਕੱਲੇ ਕੱਲੇ ਦਾ ਕੀ ਹਿਸਾਬ ਕਿਤਾਬ ਹੋਊਗਾ?
ਜਿਹੜਾ ਦੜਾ ਪਾਵਾਂਗੇ ਜੀ, ਦੜਾ ਅੱਠ ਦੇ ਅੱਠ ਫੜਨ ਵਾਲੇ। ਕੱਲੇ ਕੱਲੇ ਦਾ ਵੀਰੇ ਫਿਰ ਉਹ ਜਿਹੋ ਜਿਹੀ ਚੀਜ਼ ਫੜੂਗਾ ਅਗਲਾ, ਉਹੋ ਜਿਹਾ ਰੇਟ ਹੋਊਗਾ।
ਉਹ ਉਹੋ ਜਿਹਾ ਰੇਟ ਹੋਊਗਾ। ਲੈ ਵੀ ਇਹ ਬੱਚੇ ਨੇ ਬਾਈ।
ਹਾਂ ਜੀ,
ਐਂ ਕਰ ਤੂੰ ਨੰਬਰ ਬੋਲ ਦੇ ਚੱਲ।
ਨੰਬਰ ਆ ਜੀ ਪਚਾਨਵੇਂ ਨੌ ਸੌ ਤੇਈ ਤਰਵੰਜਾ ਡਬਲ ਜ਼ੀਰੋ ਛੇ, ਪਚਾਨਵੇਂ ਨੌ ਸੌ ਤੇਈ ਤਿਰਪਨ ਜ਼ੀਰੋ ਜ਼ੀਰੋ ਛੇ।
ਹਾਂ ਦੁਬਾਰੇ ਫੇਰ ਬੋਲ। ਲੈ ਵੀ ਕਰ ਲਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੀਆਂ ਤੇ ਬੱਚੇ ਚਾਹੀਦੇ ਹੋਣ, ਰਾਜੂ ਨਾਲ ਕਰ ਲਓ। ਠੀਕ ਆ ਰਾਜੂ ਬਾਈ, ਧੰਨਵਾਦ ਜੀ।
ਠੀਕ ਹੈ ਵੀਰੇ, ਓਕੇ, ਧੰਨਵਾਦ ਵੀਰੇ।